ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਆਪਾਂ ਸਰਵਣ ਕਰੀਏ ਜੀ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਜਨਮ ਸਾਖੀ, ਗਨੀ ਖਾਂ ਨਬੀ ਖਾਂ ਨੇ ਗੁਰੂ ਜੀ ਨੂੰ ਮਿਲਣਾ। ਇੱਕ ਵਾਰ ਦੀ ਗੱਲ ਹੈ, ਜਦ ਗਨੀ ਖਾਂ ਨਬੀ ਖਾਂ ਦੋ ਪਠਾਨ ਭਰਾਵਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਗੁਲਾਬੇ ਦੇ ਘਰ ਆਏ ਹੋਏ ਹਨ ਅਤੇ ਆਪ ਜੀ ਨੂੰ ਸ਼ਾਹੀ ਸੈਨਾ ਲੱਭਦੀ ਫਿਰਦੀ ਹੈ, ਤਾਂ ਉਹਨਾਂ ਨੇ ਗੁਰੂ ਜੀ ਪਾਸ ਹਾਜ਼ਰ ਹੋ ਕੇ ਬੇਨਤੀ ਕੀਤੀ ਕਿ ਇਸ ਪਿੰਡ ਵਿੱਚ ਤੁਹਾਡਾ ਹੋਰ ਠਹਿਰਨਾ ਠੀਕ ਨਹੀਂ ਹੈ, ਇੱਥੋਂ ਨਿਕਲ ਜਾਣਾ ਹੀ ਚੰਗਾ ਹੈ। ਇਹ ਦੋਵੇਂ ਭਾਈ ਘੋੜਿਆਂ ਦੇ ਸੁਦਾਗਰ ਸਨ ਅਤੇ ਗੁਰੂ ਜੀ ਪਾਸ ਘੋੜੇ ਵੇਚਣ ਜਾਇਆ ਕਰਦੇ ਸਨ। ਗੁਰੂ ਜੀ ਨਾਲ ਇਹਨਾਂ ਦੇ ਚੰਗੇ ਸਬੰਧ ਸਨ, ਜਿਸ ਕਰਕੇ ਇਹਨਾਂ ਨੇ ਇਸ ਸਮੇਂ ਗੁਰੂ ਜੀ ਦੀ ਸੇਵਾ ਵਾਸਤੇ ਆਪਣੇ ਆਪ ਨੂੰ ਹਾਜ਼ਰ ਕਰ ਦਿੱਤਾ। ਉੱਚ ਦੇ ਪੀਰ ਬਣਨਾ। ਸ਼ਾਹੀ ਫੌਜ ਦੇ ਘੇਰੇ ਵਿੱਚੋਂ ਕੱਢਣ ਵਾਸਤੇ ਇਹਨਾਂ ਨੇ ਗੁਰੂ ਜੀ ਨੂੰ ਉੱਚ ਦੇ ਪੀਰ ਦਾ ਭੇਸ ਧਾਰਨ ਵਾਸਤੇ ਬੇਨਤੀ ਕੀਤੀ, ਜਿਸ ਨੂੰ ਪ੍ਰਵਾਨ ਕਰਕੇ ਗੁਰੂ ਜੀ ਨੇ ਇੱਕ ਲੰਮਾ ਨੀਲਾ ਚੋਲਾ ਗਲ ਪਾ ਲਿਆ, ਕੇਸ ਪਿੱਠ ਪਿੱਛੇ ਖੁੱਲ੍ਹੇ ਸੁੱਟ ਦਿੱਤੇ, ਉੱਪਰ ਨੀਲੀ ਚਾਦਰ ਦੀ ਬੁੱਕਲ ਮਾਰ ਲਈ, ਗਲ ਵਿੱਚ ਹੱਥਾਂ ਵਿੱਚ ਮੁਸਲਮਾਨੀ ਤਰਜ਼ ਦੀਆਂ ਤਸਬੀਹਾਂ ਮਾਲਾ ਧਾਰਨ ਕਰ ਲਈਆਂ। ਉਪਰੰਤ ਨਬੀ ਖਾਂ ਗਨੀ ਖਾਂ ਨੇ ਇੱਕ ਪਲੰਘ ਦੇ ਚੌਹਾਂ ਪਾਵਿਆਂ ਨਾਲ ਛਟੀਆਂ ਬੰਨ੍ਹ ਕੇ ਉੱਪਰ ਕੱਪੜਾ ਬੰਨ੍ਹ ਕੇ ਇੱਕ ਪਰਦੇਦਾਰ ਡੋਲਾ ਬਣਾ ਦਿੱਤਾ। ਛਟੀਆਂ ਦੇ ਉੱਪਰ ਮੋਰ ਪੰਖਾਂ ਦੇ ਮੁੱਠੇ ਬੰਨ੍ਹ ਕੇ ਉੱਚ ਦੇ ਪੀਰ ਦੀ ਨਿਸ਼ਾਨੀ ਕਰ ਦਿੱਤੀ। ਉਪਰੰਤ ਆਪ ਜੀ ਨੂੰ ਇਸ ਡੋਲੇ ਵਿੱਚ ਬਿਠਾ ਕੇ ਅਗਲੇ ਦੋਵੇਂ ਪਾਸੇ ਇਹਨਾਂ ਦੋਵਾਂ ਭਰਾਵਾਂ ਨੇ ਆਪ ਨੂੰ ਚੁੱਕ ਲਏ ਅਤੇ ਪਿਛਲੇ ਪਾਵੇ ਭਾਈ ਧਰਮ ਸਿੰਘ ਨੂੰ, ਮਾਨ ਸਿੰਘ ਨੂੰ ਚੁਕਾ ਦਿੱਤੇ। ਪਿੱਛੇ ਭਾਈ ਦਇਆ ਸਿੰਘ ਜੀ ਨੂੰ ਮੋਰਾਂ ਦੇ ਖੰਭਾਂ ਦਾ ਇੱਕ ਵੱਡਾ ਮੁੱਠਾ ਦੇ ਕੇ ਚੌਰ ਕਰਨ ਵਾਸਤੇ ਲਾ ਦਿੱਤਾ। ਇਸ ਤਰ੍ਹਾਂ ਦਾ ਕੌਤਕ ਰਚ ਕੇ ਗੁਰੂ ਜੀ ਨੂੰ ਇੱਕ ਉੱਚ ਦਾ ਪੀਰ ਪ੍ਰਗਟ ਕਰਨ ਵਾਸਤੇ ਗਿਆਰਾਂ ਪੋਹ ਦੀ ਪਿਛਲੀ ਰਾਤ ਨੂੰ ਪਿੰਡ ਵਿੱਚੋਂ ਨਿਕਲ ਤੁਰੇ। ਰਸਤੇ ਵਿੱਚ ਜਿਹੜਾ ਕੋਈ ਪੁੱਛੇ ਇਹ ਕੌਣ ਹਨ, ਤਾਂ ਅੱਗੋਂ ਗਨੀ ਖਾਂ, ਨਬੀ ਖਾਂ ਆਖਣ, ਇਹ ਉੱਚ ਦੇ ਪੀਰ ਹਨ, ਹੱਜ ਕਰਕੇ ਆਏ ਹਨ ਤੇ ਮਨ ਦੀ ਮੌਜ ਨਾਲ ਵਿਚਰ ਰਹੇ ਹਨ। ਜਦ ਕੁਛ ਅੱਗੇ ਨਿਕਲ ਗਏ ਤਾਂ ਅੱਗੋਂ ਸ਼ਾਹੀ ਸੈਨਾ ਦੇ ਜੋ ਆਪ ਜੀ ਨੂੰ ਲੱਭਦੀ ਫਿਰਦੀ ਸੀ, ਉਹ ਮਿਲ ਪਈ। ਉਹਨਾਂ ਦੇ ਉਮਰਾਵਰ ਨੇ ਪੁੱਛਿਆ, ਇਹ ਕੌਣ ਹਨ? ਗਨੀ ਖਾਂ ਨੇ ਅਤੇ ਨਬੀ ਖਾਂ ਨੇ ਕਿਹਾ, ਇਹ ਉੱਚ ਦੇ ਪੀਰ ਹਨ, ਆਪਣੇ ਮੁਰੀਦਾਂ ਨੂੰ ਦਰਸ਼ਨ ਦਿੰਦੇ ਫਿਰਦੇ ਹਨ। ਉਮਰਾਵਰ ਨੇ ਇਹ ਸੋਚ ਕੇ ਕਿ ਇਹ ਭੇਸ ਬਦਲ ਕੇ ਗੁਰੂ ਜੀ ਹੀ ਨਾ ਨਿਕਲ ਜਾਣ, ਇਸ ਵਾਸਤੇ ਉਸਨੇ ਕਿਹਾ ਕਿ ਸਾਨੂੰ ਕੋਈ ਗਵਾਹੀ ਦਿਓ ਕਿ ਤੁਸੀਂ ਠੀਕ ਹੀ ਉੱਚ ਦੇ ਪੀਰ ਹੋ। ਗੁਰੂ ਜੀ ਨੇ ਕਿਹਾ, ਨੂਰਪੁਰ ਦੇ ਸੱਜਦ ਸਾਡੇ ਜਾਣੂ ਹਨ, ਉਹਨਾਂ ਨੂੰ ਸੱਦ ਕੇ ਪੁੱਛ ਲਓ। ਉਮਰਾ ਰਾਵ ਨੇ ਘੋੜਸਵਾਰ ਭੇਜ ਕੇ ਜਦ ਸੱਜਦ ਨੂੰ ਸੱਦ ਕੇ ਪੁੱਛਿਆ ਕਿ ਇਸ ਪੀਰ ਨੂੰ ਤੁਸੀਂ ਜਾਣਦੇ ਹੋ, ਇਹ ਕੌਣ ਹਨ? ਸੱਜਦ ਨੇ ਕਿਹਾ, ਇਹ ਪੀਰਾਂ ਦੇ ਪੀਰ ਹਨ, ਸਾਹਿਬਜ਼ਾਦੇ ਕਰਾਮਾਤ ਹਨ, ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ, ਇਹਨਾਂ ਨੂੰ ਕੋਈ ਰੌਣਕਾਂ ਨਹੀਂ ਚਾਹੀਦੀਆਂ, ਇਹ ਬੇਪਰਵਾਹ ਹਨ, ਕੋਈ ਬਦਦੁਆ ਨਾ ਦੇ ਦੇਣ। ਸੱਜਦ ਦੀ ਗਵਾਹੀ ਉੱਤੇ ਭਰੋਸਾ ਕਰਕੇ ਉਮਰਾ ਰਾਵ ਨੇ ਗੁਰੂ ਜੀ ਨੂੰ ਸਲਾਮ ਦੁਆ ਦੇ ਕੇ ਮਾਫੀ ਮੰਗੀ। ਗੁਰੂ ਜੀ ਪਲੰਘ ਚੁਕਾ ਕੇ ਅੱਗੇ ਨੂੰ ਤੁਰ ਪਏ ਅਤੇ ਜਾ ਕੇ ਨੂਰਪੁਰ ਦੇ ਇਸ ਸੱਜਦ ਨੂੰ ਇੱਕ ਪ੍ਰਸ਼ੰਸਾ ਪੱਤਰ ਹੁਕਮਨਾਮਾ ਲਿਖ ਕੇ ਦਿੱਤਾ ਕਿ ਸਾਡੇ ਸਿੱਖ ਇਸ ਹੁਕਮਨਾਮੇ ਨੂੰ ਵੇਖ ਕੇ ਪੜ੍ਹ ਕੇ ਇਹਨਾਂ ਸੱਜਦਾਂ ਦੀ ਹਰ ਪ੍ਰਕਾਰ ਸਹਾਇਤਾ ਤੇ ਸਨਮਾਨ ਕਰਿਆ ਕਰਨ। ਸ਼ਾਹੀ ਫੌਜਾਂ ਵਿੱਚੋਂ ਨਿਕਲ ਕੇ ਜਦ ਗੁਰੂ ਜੀ ਕਨੇਰ ਪਿੰਡ ਪਹੁੰਚੇ ਤਾਂ ਆਪ ਜੀ ਨੇ ਆਪਣੇ ਇੱਕ ਸਿੱਖ ਫਤਿਹ ਤੋਂ ਘੋੜੀ ਮੰਗੀ। ਫਤਿਹ ਇੱਕ ਮਾੜੀ ਜਿਹੀ ਟਹਿਰ ਘੋੜੀ ਲੈ ਆਇਆ। ਗੁਰੂ ਜੀ ਨੇ ਕਿਹਾ, ਇਹ ਸਾਡੀ ਸਵਾਰੀ ਦੇ ਯੋਗ ਨਹੀਂ ਹੈ, ਤੂੰ ਆਪਣੀ ਵੱਡੀ ਘੋੜੀ ਲਿਆ, ਅਸੀਂ ਤੇਰੀ ਘੋੜੀ ਅਗਲੇ ਪਿੰਡ ਤੋਂ ਮੋੜ ਦਿਆਂਗੇ। ਪਰ ਫਤਿਹ ਨੇ ਕਿਹਾ, ਗੁਰੂ ਜੀ, ਮੇਰੀ ਵੱਡੀ ਘੋੜੀ ਘਰ ਨਹੀਂ ਹੈ, ਮੇਰਾ ਜਵਾਈ ਲੈ ਗਿਆ, ਅਜੇ ਆਇਆ ਨਹੀਂ।
ਜਦ ਗੁਰੂ ਜੀ ਦੇ ਬਾਰ-ਬਾਰ ਕਹਿਣ ਤੇ ਫਤਿਹ ਨੇ ਇਹੀ ਉੱਤਰ ਦਿੱਤਾ ਤਾਂ ਗੁਰੂ ਜੀ ਨੇ ਕਿਹਾ, ਜੇ ਘੋੜੀ ਘਰ ਨਹੀਂ ਹੈ ਤਾਂ ਫਤਿਹ ਵੀ ਘਰ ਨਹੀਂ ਰਹੇਗਾ। ਇਹ ਸਰਾਫ ਦਾ ਬਚਨ ਕਰਕੇ ਗੁਰੂ ਜੀ ਪਲੰਘ ਚੁਕਾ ਕੇ ਅੱਗੇ ਚਲੇ। ਫਤਿਹ ਨੇ ਜਦ ਘਰ ਜਾ ਕੇ ਦੇਖਿਆ ਤਾਂ ਉਸ ਦੀ ਘੋੜੀ ਮਰੀ ਪਈ ਸੀ। ਫਤਿਹ ਹਨੇਰੇ ਵਿੱਚ ਜਦ ਆਪਣੀ ਮੋਈ ਘੋੜੀ ਦੇ ਅਫਸੋਸ ਵਿੱਚ ਖਲੋਤਾ ਸੀ, ਉਸ ਦੇ ਪੈਰ ਤੇ ਸੱਪ ਲੜ ਗਿਆ। ਫਤਿਹ ਨੇ ਬਥੇਰੇ ਝਾੜੇ ਪਵਾਏ ਤੇ ਇਲਾਜ ਕਰਵਾਏ, ਪਰ ਨਾ ਘੋੜੀ ਰਹੀ ਨਾ ਫਤਿਹ ਰਿਹਾ। ਗੁਰੂ ਜੀ ਦਾ ਇਹ ਬਚਨ ਸੱਚ ਹੋਇਆ। ਬਸ ਇੰਨੀ ਬੇਨਤੀ ਕਰਦੇ ਫਤਿਹ ਬੁਲਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਚੈਨਲ ਨੂੰ ਵੱਧ ਸਬਸਕ੍ਰਾਈਬ ਕਰੋ ਜੀ। ਧੰਨਵਾਦ।